ਪਿਛਲੇ ਦਿਨੀ ਆਪਾਂ ਇੱਕ ਗੱਲ ਕੀਤੀ ਸੀ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਗੁਰਪ੍ਰੀਤ ਸਿੰਘ ਹਰੀਨੌ ਮਾਮਲੇ ਦੇ ਵਿੱਚ ਜਿਹੜੀ ਪੇਸ਼ ਕੀਤੀ ਗਈ ਸੀ 1435 ਪੰਨਿਆਂ ਦੀ ਜਿਹੜੀ ਚਾਰਜ ਸ਼ੀਟ, ਉਹਦੇ ਵਿੱਚ ਕੁਛ ਚੀਜ਼ਾਂ ਤਾਂ ਇਹ ਸੀਗੀਆਂ ਕਿ ਜਿਨ੍ਹਾਂ ਦੇ ਬਾਰੇ ਉਦੋਂ ਤੁਸੀਂ ਵੀ ਕਿਹਾ ਕਿ ਅਜੇ ਆਪਾਂ ਉਹ ਪੜ੍ਹੀ ਨਹੀਂ ਹੈ, ਉਹਦੇ ਬਾਰੇ ਪਤਾ ਨਹੀਂ ਹੈ ਕਿ ਕੀ ਉਹਦੇ 'ਚ ਲਿਖਿਆ ਹੋਇਆ, ਪਰ ਕੁਛ ਦਾਅਵੇ ਕੀਤੇ ਗਏ ਨੇ। ਜੇ ਤੁਸੀਂ ਉਹ ਪੜ੍ਹ ਲਈ ਹੈ ਜਾਂ ਉਹਦੇ ਬਾਰੇ ਕੋਈ ਹੋਰ ਖੁਲਾਸਾ ਹੈ ਤੇ ਸਾਨੂੰ ਕਰਿਓ ਜੀ।
ਨਹੀਂ, ਮੈਂ ਪੜ੍ਹੀ ਨਹੀਂ ਹੈ, ਮੈਂ ਤਾਂ ਜਿਹੜੀ ਅੰਸ਼ ਛਪੇ ਨੇ ਮੀਡੀਆ ਦੇ ਵਿੱਚ ਉਹ ਹੀ ਹੈ ਜੀ।
ਜੀ।
ਕਹਾਣੀ ਜਿਹੜੀ ਹੈ ਪੁਲਿਸ ਦੀ, ਉਹ ਅੱਜ ਇੱਕ ਅਖਬਾਰ ਨੇ ਛਾਪੀ ਹੈ ਤਤਸਾਰ ਦੇ ਰੂਪ ਦੇ ਵਿੱਚ।
ਹੂੰ। ਜੀ।
ਸਰ 1495, ਪਹਿਲੀ ਗੱਲ ਚਾਰਜਸ਼ੀਟ ਹਾਸਲ ਕਰੋ।
ਹੂੰ।
ਚਾਰਜਸ਼ੀਟ ਦੀ ਕਾਪੀ ਜਿਹੜੀ ਹੈ ਕੁਝ ਪਾਰਟੀਆਂ ਨੂੰ ਮਿਲਦੀ ਹੈ ਮੁੱਢਲੇ ਦੌਰ 'ਚ।
ਜੀ।
ਫਿਰ ਉਹ ਮਤਲਬ ਕਿ ਇੰਨੀ ਕਾਨੂੰਨੀ ਭਾਸ਼ਾ ਹੁੰਦੀ ਹੈ, ਇੰਨੀ ਗੁੰਝਲਦਾਰ ਭਾਸ਼ਾ ਹੁੰਦੀ ਆ, ਠੀਕ ਹੈ ਜੀ, ਕਈ ਥਾਈਂ ਤੁਹਾਨੂੰ ਸਪੈਸ਼ਲ ਵਕੀਲਾਂ ਦੀ ਸਹਾਇਤਾ ਲੈਣੀ ਪੈਂਦੀ ਆ।
ਜੀ। ਹੂੰ।
ਕਈ ਮੌਕਿਆਂ ਤੇ ਉਹ ਲਿਖਾਈ ਜਿਹੜੀ ਹੈ ਵਕੀਲਾਂ ਨੂੰ ਵੀ ਨਹੀਂ ਸਮਝ ਆਉਂਦੀ, ਉਹ ਕੁਝ ਬੰਦੇ ਹੁੰਦੇ ਐਕਸਪਰਟ, ਉਹਨਾਂ ਨੂੰ ਚਲਾਨ ਇਦਾਂ ਦਾ ਹੁੰਦਾ।
ਉਹੀ ਸਮਝ ਸਕਦੇ ਬਿਲਕੁਲ
1435 ਪੰਨੇ ਆ ਜੀ ਕਿ 1465 ਆ।
ਜੀ। 35 ਪੰਨੇ ਕਹਿ ਰਹੇ ਨੇ, ਖੈਰ ਜੀ।
ਹਾਂਜੀ, ਉਹ ਸਾਰੇ ਪੜ੍ਹਨੇ ਬਹੁਤ ਕਹਿ ਲਓ ਕਿ ਵੱਡਾ ਕੰਮ ਆ, ਐਕਸਪਰਟ ਬੰਦੇ ਪੜ੍ਹਦੇ ਨੇ ਜਾਂ ਜਿਹੜੇ।
ਜੀ। ਪਰ ਚਲੋ ਜੋ ਅੰਸ਼ ਨੇ ਉਹ ਸਾਡੇ ਨਾਲ ਸਾਂਝੇ ਕਰ ਦਿਓ।
ਹਾਂਜੀ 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 ਹਾਂਜੀ, ਮੈਂ ਪੜ੍ਹੀ ਨਹੀਂ, ਮੈਂ ਐਵੇਂ ਕਹਾਂ ਕਿਉਂਕਿ ਉਹ ਡਿਸਕਲੇਮਰ ਹੁੰਦਾ ਜੀ ਵੀ ਮੈਂ ਨਹੀਂ ਪੜ੍ਹੀ, ਜੋ ਮੀਡੀਆ ਦੇ ਵਿੱਚ ਆ ਰਿਹਾ ਹੈ, ਠੀਕ ਹੈ ਜੀ, ਉਹਦਾ ਜਿਹੜਾ ਦਾਅਵਾ ਹੈ ਉਹ ਕੀ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਜੀ ਸਾਹਿਬ।
ਜੀ। ਜੀ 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 ਮਿੰਟੂ ਜੀ।
ਹਾਂਜੀ, ਉਹਦੇ ਵਿੱਚ,
ਜੀ। ਲਾੜੀ ਸਾਹਿਬ, ਸਵਾਗਤ ਹੈ ਜੀ ਬਹੁਤ ਬਹੁਤ ਜੀ।
ਹਾਂਜੀ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਅੰਮ੍ਰਿਤਪਾਲ ਸਿੰਘ ਬਾਰੇ, ਉਹ ਕਹਿੰਦੇ ਆ ਕਿ ਦੇਖੋ ਅੰਮ੍ਰਿਤਪਾਲ ਸਿੰਘ ਦੇ ਕੁਝ ਰਾਜ਼ ਜਿਹੜੇ ਸੀ ਉਹ ਗੁਰਪ੍ਰੀਤ ਸਿੰਘ ਹਰੀਨੌ ਨੂੰ ਪਤਾ ਸੀਗਾ।
ਹੂੰ।
ਉਹਨਾਂ ਦੇ ਵਿੱਚੋਂ ਇੱਕ ਪ੍ਰਮੁੱਖ ਇਹ ਸੀਗਾ ਕਿ ਕੁਝ ਗੈਂਗਸਟਰਾਂ ਦੇ ਨਾਲ ਤਾਲੁਕਾਤ ਜਿਹੜੇ ਸੀਗੇ ਉਹ ਵੀ ਜਾਣਕਾਰੀ ਸੀ ਗੁਰਪ੍ਰੀਤ ਸਿੰਘ ਹਰੀਨੌ ਨੂੰ, ਠੀਕ ਹੈ ਜੀ।
ਜੀ।
ਮਤਲਬ ਕਿ ਕੁੱਲ ਮਿਲਾ ਕੇ ਪੁਲਿਸ ਦਾ ਜਿਹੜਾ ਦਾਅਵਾ ਹੈ, ਵੈਸੇ ਪੁਲਿਸ ਦਾ ਵੀ ਨਹੀਂ ਆਪਾਂ ਕਹਿ ਸਕਦੇ ਕਿ SIT ਜਾਂ ਜੋ ਵੀ ਸੰਬੰਧਿਤ ਏਜੰਸੀ ਹੈ ਉਹਨਾਂ ਦਾ ਹੀ ਹੈ, ਇਹਦੇ ਵਿੱਚ ਸਾਰੇ ਹੀ ਆ ਜਾਂਦੇ ਆ, ਕਿਉਂਕਿ ਇਹ ਮਾਮਲਾ ਤਾਂ ਮੇਰੇ ਖਿਆਲ ਦੇ ਨਾਲ NIA ਕੋਲ ਹੈ ਨਾ, UAPA ਲੱਗਾ ਇਹਦੇ 'ਚ, ਠੀਕ ਹੈ ਜੀ।
ਹੂੰ। ਜੀ। ਹੂੰ।
ਤਾਂ ਇਹਦੇ 'ਚ ਜੋ ਦਾਅਵਾ ਕੀਤਾ ਗਿਆ ਉਹ ਇਹੋ ਆ ਚਲਾਨ ਦੇ ਅਨੁਸਾਰ ਕਿ ਇਹਨਾਂ ਜਾਣਕਾਰੀਆਂ ਦੇ ਚੱਲਦਿਆਂ ਹੀ ਅੰਮ੍ਰਿਤਪਾਲ ਸਿੰਘ ਨੇ ਕੈਨੇਡਾ ਸਥਿਤ ਜੋ ਰਹਿੰਦਾ ਯਾਨੀ ਅਰਸ਼ ਡੱਲਾ, ਉਹਦੇ ਨਾਲ ਸੰਪਰਕ ਕੀਤਾ।
ਹੂੰ।
ਫਿਰ ਬਾਅਦ ਦੇ ਵਿੱਚ ਕੋਈ ਕਰਮਵੀਰ ਗੋਰਾ, ਉਹਦੀ ਜ਼ਿੰਮੇਵਾਰੀ ਲਾਈ ਗਈ ਕਿ ਇਹ ਕੰਮ ਕੀਤਾ ਜਾਵੇ, ਠੀਕ ਹੈ।
ਜੀ।
ਉਹਨੇ ਅਗਾਂਹ ਆਪਣੇ ਬਚਪਨ ਦੇ ਦੋਸਤ ਨੂੰ, ਹੁਣ ਸੁਣਦੇ ਜਾਣਾ ਤੁਸੀਂ, ਬਚਪਨ ਦੇ ਦੋਸਤ ਤੇ ਭਾਰਤੀ ਫੌਜ ਦੇ ਸਾਬਕਾ ਫੌਜੀ ਬਿਲਾਲ ਅਹਿਮਦ, ਉਹਦੀ ਮਦਦ ਲਈ, ਠੀਕ ਹੈ ਜੀ।
ਹੂੰ।
ਤੇ ਬਿਲਾਲ ਨੂੰ ਫੋਟੋ ਭੇਜੀ ਗਈ, ਜਿਸਨੇ ਆਪਣੇ ਦੋ ਸਹਿਯੋਗੀ ਗੁਰਅਮਰਦੀਪ ਉਰਫ ਪੋਂਟੂ ਤੇ ਅਰਸ਼ਦੀਪ ਉਰਫ ਝੰਡੂ, ਇਹਨਾਂ ਦੀ ਮਦਦ ਦੇ ਨਾਲ ਰੇਕੀ ਸਟਾਰਟ ਕੀਤੀ।
ਜੀ।
ਉਸ ਤੋਂ ਬਾਅਦ ਫਿਰ ਦਾਅਵਾ ਇਹ ਹੈ ਕਿ ਜਾਣਕਾਰੀ ਇਕੱਠੀ ਕਰਨ ਤੋਂ ਬਾਅਦ ਜਦੋਂ ਸਾਰੇ ਚਲੇ ਗਈ ਤਾਂ ਡੱਲਾ ਨੇ ਫਰੀਦਕੋਟ ਜੇਲ੍ਹ ਵਿੱਚ ਬੰਦ ਆਪਣੇ ਇੱਕ ਖਾਸ ਗੁਰਗਏ ਲਸ਼ੂ ਨਾਲ ਸੰਪਰਕ ਕੀਤਾ।
ਜੀ ਜੀ।
ਲਸ਼ੂ ਨੇ ਅਗਾਂਹ ਨਵਜੋਤ ਉਰਫ ਨੀਟੂ ਨਾਲ ਮਨਾਉਣ ਦੇ ਵਿੱਚ ਮਦਦ ਕੀਤੀ ਤੇ ਨੀਟੂ ਨੇ ਆਪਣਾ ਜਿਹੜਾ ਇਹਨਾਂ ਦਾ ਸੀਗਾ ਗੁਰਗਾ ਵਿਸ਼ਾਲ, ਉਹਨੂੰ ਨਿਸ਼ਾਨਾ ਬਣਾਉਣ ਵਾਸਤੇ ਕਿਹਾ। ਤਾਂ ਦੇਖੋ, ਇਹ ਜਿਹੜੀ ਗੱਲ ਆ, ਇਹ ਹੁਣ ਤੁਸੀਂ ਸੁਣ ਲਈ ਕਿ ਇੱਕ ਚੇਨ ਬਣਾਈ ਗਈ ਆ।
ਜੀ।
ਠੀਕ ਹੈ ਜੀ, ਕਿ ਅੰਮ੍ਰਿਤਪਾਲ ਸਿੰਘ ਨੇ ਡੱਲੇ ਨੂੰ ਕਿਹਾ, ਡੱਲੇ ਨੇ ਫਲਾਣੇ ਨੂੰ ਕਿਹਾ, ਫਲਾਣੇ ਨੇ ਅਗਾਂਹ ਫਲਾਣਾ ਚੁਣਿਆ, ਫਲਾਣੇ ਨੇ ਅਗਾਂਹ ਫਲਾਣਾ ਚੁਣਿਆ।
ਜੀ।
ਠੀਕ ਹੈ ਨਾ ਜੀ, ਇੱਕ ਬਣ ਗਈ ਇਹ ਸਾਰੀ ਚੇਨ।
ਚੇਨ, ਬਿਲਕੁਲ।
ਪਰ ਦੇਖੋ, ਇਹ ਹੁੰਦਾ ਪੁਲਿਸ ਦਾ ਦਾਅਵਾ ਚਲਾਨ ਦੇ ਵਿੱਚ, ਪੁਲਿਸ ਦੇ ਕਲੇਮ ਹੁੰਦੇ ਆ, ਜਾਂ ਕਹਿ ਲਓ ਕਿ ਅਲਟੀਮੇਟਲੀ ਕੀ ਹੈ ਕਿ ਪੁਲਿਸ ਦੀ ਕਹਾਣੀ ਹੈ, ਪਰ ਉਹਨੂੰ ਸਾਬਤ ਕਰਨਾ ਪੈਂਦਾ ਸਬੂਤਾਂ ਦੇ ਜ਼ਰੀਏ।
ਜੀ।
ਹੁਣ ਮਿਸਾਲ ਦੇ ਤੌਰ ਤੇ ਹੁਣ ਆਪਣੇ ਕੋਲ ਬਹੁਤਾ ਕੁਝ ਇਹਦੇ ਚ ਕਹਿਣ ਲਈ ਹੁੰਦਾ ਨਹੀਂ ਹੈ, ਠੀਕ ਹੈ ਨਾ।
ਹੂੰ।
ਚਲਾਨ ਪੂਰਾ, ਹਰੇਕ ਦੀ ਭੂਮਿਕਾ, ਹਰੇਕ ਦੇ ਖਿਲਾਫ ਕੀ ਕੀ ਸਬੂਤ ਆ, ਉਹ ਸਾਰਾ ਕੁਝ ਇੱਕ ਟ੍ਰਾਇਲ ਦਾ ਹਿੱਸਾ ਹੁੰਦਾ ਜੀ।
ਜੀ।
ਪਰ ਇੱਕ ਬੜੀ ਬੇਸਿਕ ਚੈਲੰਜ ਵਾਲੀ ਗੱਲ ਜਿਹੜੀ ਹੁੰਦੀ ਹੈ, ਜਿਵੇਂ ਹੁਣ ਆਪਾਂ ਇਹਦੇ ਚੋਂ ਪੜ੍ਹ ਕੇ ਇੱਕ ਮਿਸਾਲ ਲੈ ਲਈਏ।
ਹੂੰ ਹੂੰ।
ਫਰਜ਼ ਕਰੋ ਤੁਹਾਡੇ ਖਿਲਾਫ ਕੋਈ ਟ੍ਰਾਇਲ ਚੱਲ ਰਿਹਾ, ਆਪਾਂ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੀ ਇੱਕ ਵਾਰੀ ਪਾਸੇ ਰੱਖ ਦਈਏ।
ਜੀ।
ਫਰਜ਼ ਕਰੋ ਮੇਰੇ ਤੇ ਚੱਲ ਰਿਹਾ ਟ੍ਰਾਇਲ, ਮੈਂ ਅੰਦਰ ਆ ਤੇ ਮੇਰੇ ਬਾਰੇ ਪੁਲਿਸ ਨੇ ਦੂਜੇ ਕੇਸ ਦੇ ਵਿੱਚ ਇਹ ਦਾਅਵਾ ਕੀਤਾ ਕਿ ਇਹਨੇ ਫਲਾਣੇ ਬੰਦੇ ਨਾਲ ਸੰਪਰਕ ਕੀਤਾ, ਫਲਾਣੇ ਨੇ ਅਗਾਂਹ ਫਲਾਣੇ, ਤਾਂ ਉਸ ਤੋਂ ਬਾਅਦ ਮਰਡਰ ਹੋ ਗਿਆ, ਕੋਈ ਮਰਡਰ ਹੋ ਗਿਆ।
ਹੂੰ। ਜੀ।
ਠੀਕ ਹੈ ਜੀ। ਹੁਣ ਸਭ ਤੋਂ ਵੱਡਾ ਜਿਹੜਾ ਉਹ ਇਹੋ ਹੀ ਮਸਲਾ ਹੋਏਗਾ ਨਾ ਕਿ ਜੇਲ੍ਹ 'ਚ ਬੈਠੇ ਵਿਅਕਤੀ ਨੇ ਸੰਪਰਕ ਕਿੱਦਾਂ ਕੀਤਾ।
ਹੂੰ।
ਇਹ ਛੱਡ ਦੋ, ਕੋਈ ਹਾਈ ਪ੍ਰੋਫਾਈਲ ਜਾਂ ਲੋ ਪ੍ਰੋਫਾਈਲ ਵਾਲਾ ਮਾਮਲਾ ਨਹੀਂ, ਇੱਕ ਸਾਰਾ ਆਪਾਂ ਜੇ ਸਾਰਾ ਨਿਚੋੜ ਕੱਢ ਕੇ ਸੋਚੀਏ ਤਾਂ ਪੁਲਿਸ ਵਾਸਤੇ ਇਹ ਨਹੀਂ ਹੈ ਕਿ, ਮੈਂ ਨਹੀਂ ਕਹਿੰਦਾ ਕਿ ਪੁਲਿਸ ਕੋਲ ਸਬੂਤ ਨਹੀਂ ਹੋਣਗੇ, ਪਰ ਇਹਨੂੰ ਸਾਬਤ ਕਰਨਾ ਪਊਗਾ।
ਕੋਈ ਵੀ ਪਰਸਨ ਉੱਥੇ ਰੱਖ ਕੇ ਦੇਖ ਲਓ। ਜੀ। ਹੂੰ। ਜੀ।
ਉਹ ਸਾਬਤ ਕਿਵੇਂ ਕਰੋਗੇ ਕਿ ਆ ਯੰਤਰ ਸੀ, ਆ ਕੋਈ ਇੰਟਰਨੈਟ ਕਨੈਕਸ਼ਨ ਹੈ ਜੀ, ਜਾਂ ਹਨਾ ਇਹਦੇ ਥਰੂ ਹੀ ਕੋਈ ਸੰਪਰਕ ਹੋਊਗਾ ਨਾ ਕੋਈ, ਜਿੱਦਾਂ ਜਿਵੇਂ ਆਪਣਾ ਹੁਣ ਮੋਬਾਈਲ ਹੁੰਦਾ ਕਿ ਆਮ ਕੇਸਾਂ ਦੇ ਵਿੱਚ ਕੀ ਹੈ ਕਿ CDR ਲੱਗ ਜਾਂਦੀ ਹੈ ਨਾਲ, ਤੁਹਾਡੀ ਕਾਲ ਡਿਟੇਲ ਰਿਪੋਰਟ ਜਿਹੜੀ ਹੈ ਉਹ ਬਣ ਕੇ ਲੱਗ ਜਾਂਦੀ ਹੈ ਕਿ ਆਹ ਵਿਅਕਤੀ ਨੇ ਇਸ ਵਿਅਕਤੀ ਦੇ ਨਾਲ ਇੰਨੇ ਮਿੰਟ, ਇੰਨੇ ਘੰਟੇ, ਇੰਨੀ ਵਾਰੀ ਗੱਲ ਕੀਤੀ ਆ, ਤੇ ਇਹ ਤੋਂ ਬਾਅਦ ਹੀ ਜਿਹੜੀ ਸੀਗੀ ਉਹ ਅਗਾਂਹ ਸਾਰੇ ਕ੍ਰਾਈਮ ਦੀ ਇਬਾਰਤ ਲਿਖੀ ਜਾਂਦੀ ਹੈ, ਤਾਂ ਇੱਕ ਜੁੜਾਵ ਹੋ ਗਿਆ ਨਾ, ਇੱਕ ਮਤਲਬ ਕਿ ਦੋਨਾਂ ਦਾ ਆਪਸ ਦੇ ਵਿੱਚ ਲਿੰਕ ਬਣ ਗਿਆ ਨਾ ਜੀ, ਠੀਕ ਹੈ ਨਾ।
ਹੂੰ। ਹੂੰ। ਬਿਲਕੁਲ, ਆ ਐਪ ਹੋਈ ਜਾਂ ਇੱਥੋਂ ਗੱਲ ਹੋਈ ਹੈ ਨਾ। ਜੀ। ਹੂੰ। ਹੂੰ ਹੂੰ। ਜੀ। ਲਿੰਕ ਬਣ ਗਿਆ, ਸੰਬੰਧ ਬਣ ਗਿਆ, ਬਿਲਕੁਲ।
ਸੋ ਇਹ ਚੀਜ਼ ਹੁੰਦੀ ਹੈ, ਜਿਵੇਂ ਮੈਂ ਮਤਲਬ ਕਿ ਇੱਕ ਮਿਸਾਲ ਲੈ ਕੇ ਤੁਹਾਨੂੰ ਇੱਕ ਦੱਸਿਆ ਕਿ ਇਹ ਪੁਲਿਸ ਵਾਸਤੇ ਚੈਲੰਜ ਹੁੰਦੇ ਆ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਤਕਨੀਕੀ ਸਬੂਤ ਜਿਹੜੇ ਆ ਸਾਇੰਟੀਫਿਕ ਤਰੀਕੇ ਦੇ ਨਾਲ ਉਹ ਇਕੱਠੇ ਕਰਨੇ ਬੜੇ ਜ਼ਰੂਰੀ ਹੁੰਦੇ ਨੇ ਜੀ, ਬਹੁਤ ਜ਼ਰੂਰੀ ਹੁੰਦੇ ਆ ਸਾਨੂੰ।
ਜੀ। ਜੀ ਜੀ। ਹੂੰ।
ਤਾਂ ਇਹ ਚੈਲੰਜ ਰਹੇਗਾ। ਚਲਾਨ ਪੇਸ਼ ਹੋ ਜਾਣਾ ਇੱਕ ਵੱਖਰੀ ਗੱਲ ਹੁੰਦੀ ਹੈ, ਠੀਕ ਹੈ ਜੀ, ਕਿਸੇ ਵੀ ਕੇਸ ਦੇ ਵਿੱਚ।
ਜੀ।
ਤਾਂ ਇਹ ਹਾਂ, ਜੇ ਸਾਬਤ ਹੋ ਜਾਂਦਾ ਫਿਰ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਸੰਗੀਨ ਮਾਮਲਾ ਕਿ ਬਈ ਮਤਲਬ ਕਿ ਗੁਰਪ੍ਰੀਤ ਸਿੰਘ ਹਰੀਨੌ ਦੇ ਕਤਲ ਦੀ ਫਿਰ ਤੇ ਵਜ੍ਹਾ ਵੀ ਉਹ ਦੱਸ ਰਹੇ ਨੇ ਕਿ ਵਜ੍ਹਾ ਇਹ ਸੀ ਕਿ ਰਾਜ ਨੇ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਦੋਨੇ ਧਿਰਾਂ, ਜਿਹੜੀ ਪੀੜਤ ਧਿਰ ਆ ਉਹਦੇ ਆਪਣੇ ਤਰਕ ਨੇ, ਠੀਕ ਹੈ ਜੀ, ਕਿਉਂਕਿ ਪੀੜਤ ਧਿਰ ਆ ਉਹਨਾਂ ਦੀ ਆਪਣੀ ਵਜ੍ਹਾ ਨਜ਼ਰ ਆਉਂਦੀ ਹੈ ਕਿ ਸਾਡਾ ਬੰਦਾ ਇਸ ਕਰਕੇ ਖਤਮ ਕੀਤਾ ਗਿਆ, ਉਹਨਾਂ ਦੇ ਆਪਣੇ ਤਰਕ ਨੇ, ਉਹਨਾਂ ਦੇ ਆਪਣੇ ਡਿਫੈਂਸ ਨੇ, ਪਰ ਨਿਚੋੜ ਤੇ ਨਿਕਲਣਾ ਜੀ ਅਦਾਲਤ ਦੇ ਵਿੱਚ ਜਾ ਕੇ।
ਪਰ ਉਹਨੂੰ ਜਦੋਂ ਤੱਕ ਸਾਬਿਤ ਨਹੀਂ ਹੁੰਦਾ ਉਦੋਂ ਤੱਕ। ਜੀ। ਹੂੰ। ਜੀ। ਜੀ। ਹੂੰ। ਅਦਾਲਤ ਦੇ ਵਿੱਚ ਸਬੂਤਾਂ ਦੇ, ਬਿਲਕੁਲ।
ਤਾਂ ਇਹ ਚੀਜ਼ਾਂ ਚਲਾਨ ਤੇ ਪੇਸ਼ ਹੁੰਦੇ ਹੀ ਆ, ਤੁਹਾਨੂੰ ਪਤਾ ਹੀ ਆ, ਹਰੇਕ ਕੇਸ ਦੇ ਵਿੱਚ ਚਲਾਨ ਇੱਦਾਂ ਪੇਸ਼ ਹੁੰਦਾ, ਪਰ ਉਹਨੂੰ ਸਥਾਪਿਤ ਕਰਨਗੇ ਪੁਲਿਸ ਵਾਲੇ ਜਾਂ ਜਿਹੜੀ ਵੀ ਏਜੰਸੀ ਹੈ, ਜ਼ਿੰਮੇਵਾਰ ਏਜੰਸੀ ਹੈ, ਤਾਂ ਫਿਰ ਉਹ ਕੇਸ ਜਿਹੜਾ ਜਾ ਕੇ ਅੱਗੇ ਫੈਸਲੇ ਤੱਕ ਪਹੁੰਚੇਗਾ, ਯਾਨੀ ਨਿਆਂ ਤੱਕ ਪਹੁੰਚੇਗਾ।
ਜੀ। ਹੂੰ। ਫੈਸਲੇ ਤੱਕ ਪਹੁੰਚੇਗਾ ਇੱਥੇ। ਜੀ। ਹੂੰ।
ਤਾਂ ਮੇਨ ਤੇ ਇਹੀ ਚੈਲੰਜ ਹੁੰਦਾ ਨਾ। ਜਿਵੇਂ ਹੁਣ ਇੱਕ ਮਿਸਾਲ ਹੋਰ ਲੈ ਸਕਦੇ ਹੋ ਤੁਸੀਂ ਸਿੱਧੂ ਮੂਸੇ ਵਾਲੇ ਕੇਸ 'ਚ।
ਹੂੰ।
ਹੁਣ ਜਿੱਦਾਂ ਲਾ ਲਓ ਕਿ ਉਹਦੇ 'ਚ ਵੀ ਇੱਕ ਇਹੀ ਕਹਾਣੀ ਹੈ ਨਾ ਕਿ ਜੇਲ੍ਹ 'ਚ ਬੈਠਾ ਵਿਅਕਤੀ ਹੈ ਇੱਕ ਲਾਰੈਂਸ, ਵੀ ਲਾਰੈਂਸ ਜਾਂ ਗੋਲਡੀ ਬਰਾੜ ਜਿਹੜਾ ਬਾਹਰ ਬੈਠਾ, ਕਿ ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਤਿਆਰੀ ਕੀਤੀ, ਠੀਕ ਹੈ ਜੀ, ਤਾਂ ਫਿਰ ਇਸ ਸਾਰੇ ਖੂਨੀ ਕਾਂਡ ਨੂੰ ਅੰਜਾਮ ਦਿੱਤਾ ਗਿਆ।
ਜੀ। ਹੂੰ। ਜੀ।
ਪਰ ਗੱਲ ਇਹ ਹੈ ਕਿ ਜਿਹੜਾ ਬੰਦਾ ਜੇਲ੍ਹ 'ਚ ਬੈਠਾ ਹੈ ਉਹਦਾ ਡਿਫੈਂਸ ਤੇ ਇਹੀ ਹੋਏਗਾ ਕਿ ਜੇਲ੍ਹ ਦੇ ਵਿੱਚ ਮੇਰੇ ਕੋਲ ਕਿੱਥੋਂ ਬਈ, ਉੱਥੇ ਕਿਹੜਾ ਲੈਂਡਲਾਈਨ ਲੱਗੀ ਹੈ ਨਾ।
ਨਾ ਮੈਂ ਕਿਵੇਂ ਸੰਪਰਕ ਕਰ ਸਕਦਾ, ਬਿਲਕੁਲ ਜੀ।
ਤਾਂ ਇਹ ਚੀਜ਼ਾਂ ਹੁੰਦੀਆਂ ਕਿ ਉਹ ਜਿਹੜੇ ਚੈਲੰਜ ਹੁੰਦੇ ਨੇ ਪੁਲਿਸ ਦੇ ਅੱਗੇ, ਏਜੰਸੀਆਂ ਦੇ ਅੱਗੇ, ਉਹ ਜੇ ਸਰਵ ਹੋ ਜਾਂਦੇ ਤੇ ਫਿਰ ਇਹ ਚੀਜ਼ਾਂ ਜੁੜਦੀਆਂ ਨੇ ਅਗਾਂਹ ਜਾ ਕੇ ਜੀ।
ਹੂੰ।